ਤੇ ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਅ, ਸ਼੍ਰੀ ਸਵਪਨ ਸ਼ਰਮਾ ਜੀ ਦੇ ਨਿਰਦੇਸ਼ਨ ਹੇਠ ਅ, ਜਲੰਧਰ ਪੁਲਿਸ ਲਗਾਤਾਰ ਜਿਹੜਾ ਹੈਗਾ ਚੋਰ, ਸਨੈਚਰ ਅਤੇ ਅ, ਜਿਹੜੇ ਵੀ ਕ੍ਰਿਮੀਨਲ ਐਲੀਮੈਂਟ ਹੈ, ਉਹਨਾਂ ਤੇ ਲਗਾਤਾਰ ਕਾਰੀ- ਕਾਰਵਾਈ ਜਿਹੜੀ ਹੈਗੀ ਕਰੀ ਹੈਗੀ। ਉਸੇ ਸੀਰੀਜ਼ ਤੇ ਅਸੀਂ ਅ, ਅੱਜ ਅ, ਤੁਹਾਨੂੰ ਦੋ- ਲਗਭਗ ਦੋ ਕੇਸਿਸ ਦੀ ਜਿਹੜੀ ਹੈਗੀ ਉਹ ਬਰੀਫਿੰਗ ਦੇਣੀ ਹੈਗੀ, ਅ, ਜਿਹਦੇ ਚ ਅ, ਦੋ ਕੇਸਿਸ 'ਚ ਜਿਹੜੇ ਸਨੈਚਰਸ ਐਂਡ ਥੈਫਟ ਵਾਲੇ ਜਿਹੜੇ ਅ, ਗਿਰੋਹ ਹੈਗੇ, ਉਹ ਅਸੀਂ ਜਿਹੜੇ ਹੈਗੇ ਫੜੇ ਹੈਗੇ। ਉਹਦੇ 'ਚ ਜਿਹੜਾ ਪਹਿਲਾ ਕੇਸ ਹੈ ਉਹ ਵੈਸਟ ਸਬ ਡਿਵੀਜ਼ਨ ਦਾ ਹੈਗਾ, ਅ, ਪੁਲਿਸ ਸਟੇਸ਼ਨ ਬਾਵਾ ਖੇਲ ਦਾ, ਜਿੱਥੇ ਕਿ ਅ, ਜਿਹੜੇ ਅ, ਗਿਰੋਹ ਚੋਰੀ ਕਰਦਾ ਸੀ, ਅ, ਇਹਦੇ ਨਾਲ ਹੀ ਫੋਨ ਫਾਨ ਜਿਹੜੇ ਇਹਦੇ ਖੋਹੰਦਾ ਸੀ। ਇਸ ਇਸ ਸੀਰੀਜ਼ ਦੇ ਵਿੱਚ ਇੱਕ ਇੱਕ ਸੌ ਅਠਵੰਜਾ ਨੰਬਰ ਐਫ ਆਈ ਆਰ ਤਿੰਨ ਸੌ ਦੋ ਬੀ ਐਨ ਐਸ ਨਾਲੇ ਤਿੰਨ ਸੌ ਸਤਾਰਾਂ ਬੀ ਐਨ ਐਸ ਦਾ ਵਾਧਾ ਵਜੋਂ ਦਾ ਹੇਠ ਅ, ਪੁਲਿਸ ਸਟੇਸ਼ਨ ਬਸਤੀ ਬਾਵਾ ਖੇਲ ਰਜਿਸਟਰ ਕੀਤੀ ਹੈਗੀ। ਅਸੀਂ ਜਿਹੜਾ ਹੈਗਾ ਇਹਦੇ 'ਚ ਪੂਰਾ ਟੈਕਨੀਕਲ ਐਂਡ ਹਿਊਮਨ ਨਾਲੇ ਵਰਕ ਕੀਤਾ ਸੀ। ਸਾਡੀ ਵੱਖ ਵੱਖ ਟੀਮਾਂ ਨੇ ਐਫਰਟ ਕਰਕੇ ਜਿਹੜੇ ਹੈਗੇ ਇਹਦੇ 'ਚ ਦੋ ਬੰਦੇ, ਗੁਰਪ੍ਰੀਤ ਔਰ ਮਨਪ੍ਰੀਤ। ਗੁਰਪ੍ਰੀਤ 'ਚ ਪਹਿਲਾਂ ਇੱਕ ਪਰਚਾ ਹੈਗਾ, ਮਨਪ੍ਰੀਤ 'ਚ ਪਹਿਲਾਂ ਪੰਜ ਪਰਚੇ ਹੈਗੇ। ਆਹ ਦੋਨੋਂ ਕਪੂਰਥਲਾ ਦੇ ਰਹਿਣ ਵਾਲੇ ਹੈਗੇ। ਇਨ ਇਹਨਾਂ ਤੋਂ ਜਿਹੜਾ ਹੈਗਾ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਸਪਲੈਂਡਰ, ਇੱਕ ਸਕੂਟਰੀ ਔਰ ਮੋਬਾਈਲ ਫੋਨ ਰਿਕਵਰ ਹੋਏ ਹੈਗੇ। ਤੋ ਅ, ਜਿਹੜਾ ਆ ਜਿਹੜੇ ਹੈਗੇ ਵੈਸਟ ਸਬ ਡਿਵੀਜ਼ਨ ਤੇ ਅ, ਖੋ- ਲੁੱਟ ਖੋਹ ਅਤੇ ਜਿਹੜੀ ਚੋਰੀਆਂ ਦੀ ਵਾਰਦਾਤਾਂ ਕਰਦੇ ਸੀ, ਅਸੀਂ ਇਹਨਾਂ ਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਹੈਗਾ। ਹੁਣ ਅਸੀਂ ਇਹਨਾਂ ਦੀ ਫਰਦਰ ਤਫਤੀਸ਼ ਜਿਹੜੀ ਹੈਗੀ ਕਰ ਰਹੇ ਹੈਗੇ। ਇੱਕ ਅਨਦਰ ਕੇਸ ਜਿਹੜਾ ਹੈਗਾ ਉਹ ਸਬ ਡਿਵੀਜ਼ਨ ਮਾਡਲ ਟਾਊਨ ਦਾ ਹੈਗਾ, ਜਿੱਥੇ ਅਸੀਂ ਦੋ ਸੌ ਦਸ number F I R police station division number ਛੇ ਦਰਜ ਕੀਤੀ ਹੈਗੀ under section ਤਿੰਨ ਸੌ ਤਿੰਨ B N S, police station division number ਛੇ। ਇਹਦੇ 'ਚ ਜਿਹੜਾ ਅ, ਬੰਦਾ ਹੈਗਾ ਉਹਦਾ ਨਾਮ ਹਰਜਿੰਦਰ ਅਲੀਆਸ ਜਿੰਦਾ ਹੈਗਾ। ਇਹਦੇ 'ਚ ਅ, ਇਹ- ਇਹ- ਇਹਦੇ ਤੋਂ ਇੱਕ ਬਾਈਕ ਔਰ ਚਾਰ ਜਿਹੜੀ ਸੋਨੇ ਦੀ ਵਾਲੀਆਂ ਉਹ ਰਿਕਵਰ ਕੀਤੀ ਹੈਗੀ। ਅਸੀਂ ਅ, ਇਹਦੀ ਰਿਕਵਰੀ ਲਈ ਸਪੈਸ਼ਲ ਐਫਰਟ ਸਾਡੇ ਐਸਐਚਓ ਛੇ ਨੰਬਰ ਵੱਲੋਂ ਕੀਤੇ ਗਏ ਸੀਗੇ। ਅ, ਇਹਦੇ 'ਚ ਅ, ਜਿਹੜਾ ਹੈਗਾ ਅ, ਜਿਹੜੀ ਮੋਟਰਸਾਈਕਲ ਹੈਗੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਵੈਦਰ ਉਹ ਚੋਰੀ ਦਾ ਹੈ ਜਾਂ ਸਨੈਚ ਕੀਤਾ ਹੈਗਾ, ਉਹ ਅਸੀਂ ਚੈੱਕ ਕਰ ਰਹੇ ਹੈਗੇ। ਆ ਜਿਹੜਾ ਹਰਜਿੰਦਰ ਹੈਗਾ ਆ ਵੀ ਅ, ਜ਼ਿਲ੍ਹਾ ਕਪੂਰਥਲੇ ਦਾ ਰਹਿਣ ਵਾਲਾ ਹੈਗਾ। ਆ ਜਿਹੜਾ ਹਰਜਿੰਦਰ ਜਿਹੜਾ ਹੈਗਾ ਆ ਪਹਿਲਾਂ ਵੀ ਜਲ- ਸਿ- ਜਲੰਧਰ ਦਾ ਇੱਕ ਮੁਕੱਦਮਾ ਛੇ ਨੰਬਰ ਦੇ ਵਿੱਚ ਲੋੜੀਂਦਾ ਹੈਗਾ, ਜਿਹਨੇ ਇੱਥੇ ਇੱਕ ਅ, ਜਿਹੜਾ ਕੈਫੇ ਦੇ ਬਾਹਰ ਸਨੈਚਿੰਗ ਕੀਤੀ ਕੀਤੀ ਸੀਗੀ। ਇਸ ਤੋਂ ਇਲਾਵਾ ਇੱਕ ਉਹ ਮੁਕੱਦਮਾ ਅ, ਜਲੰਧਰ ਦਿਹਾਤੀ ਲਾਂਬੜਾ ਦੇ ਵਿੱਚ ਸਨੈਚਿੰਗ ਦਾ ਦਰਜ ਹੈਗਾ, ਉੱਥੇ ਵੀ ਆ ਲੋੜੀਂਦਾ ਹੈਗਾ। ਤਾਂ ਆ ਦੋ ਕੇਸਿਸ ਦੇ ਵਿੱਚ ਲੋੜੀਂਦਾ ਹੈਗਾ। ਇਸ ਹਰਜਿੰਦਰ ਦੇ ਜਿਹੜੇ ਆਲਰੇਡੀ ਜਿਹੜੇ ਤਿੰਨ ਮੁਕੱਦਮੇ ਹੈਗੇ ਪੁਰਾਣੇ ਜਿਹੜੇ ਦਰਜ ਹੈਗੇ। ਅ, ਅਸੀਂ ਅ, ਇਹਦੇ ਜਿਹੜੇ ਐਸੋਸੀਏਟਸ ਹੈਗੇ ਅਸੀਂ ਉਹ ਚੈੱਕ ਕਰ ਰਹੇ ਹੈਗੇ ਕਿ ਇਹਦੇ ਨਾਲ ਕੌਣ ਕੌਣ ਸੀ ਜਾਂ ਕਿੱਥੇ ਵੇਚਦਾ ਸੀ। ਅਕੋਰਡਿੰਗਲੀ ਅਸੀਂ ਇਨਵੈਸਟੀਗੇਸ਼ਨ ਦੇ ਤਹਿਤ ਦੋਨੋਂ ਕੇਸਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਸਾਡੀ ਟੀਮਾਂ ਨੇ ਅ, ਵਧੀਆ ਕੰਮ ਕੀਤਾ ਹੈਗਾ ਔਰ ਕਾਮਯਾਬੀ ਹਾਸਿਲ ਕੀਤੀ ਹੈਗੀ।
ਸਰ, ਜਿਹੜਾ ਆਪਣਾ ਕਹਿੰਦੇ ਤੁਸੀਂ ਪਹਿਲਾਂ ਅਹ, ਬਸਤੀ ਬਾਬਾ ਖੇਲੜਾ ਦੀ ਗੱਲ ਕਰ ਲਈਏ।
ਹਾਂਜੀ।
ਜਿਹੜਾ ਗੁਰਪ੍ਰੀਤ ਤੇ ਮਨਪ੍ਰੀਤ, ਇਹਨਾਂ ਨੇ ਲੇਟੈਸਟ ਜਿਹੜੀ ਇੱਕ ਸੌ ਅਠਵੰਜਾ ਅਠਵੰਜਾ ਨੰਬਰ ਐਫ ਆਈ ਆਰ ਆ, ਉਹ ਕੀ ਵਾਰਦਾਤ ਸੀਗੀ ਤੇ ਕਦੋਂ ਕੀਤੀ ਸੀ?
ਦੇਖੋ ਜੀ, ਇਹਨਾਂ ਨੇ ਇੱਕ ਅ, ਬਾਈਕ ਜਿਹੜੀ ਹੈਗੀ ਉਹ ਅ, ਅ, ਖੋਹ ਕੀਤੀ ਸੀਗੀ, ਅ, ਬਾਲੀਆਂ ਖੋਹ ਕੀਤੀ ਸੀਗੀ ਜੀ।
ਬਾਰੀਆਂ
ਜੀ ਜੀ ਬਾਲੀਆਂ ਖੋਹ ਦਾ ਅ, ਬਾਈਕ ਖੋ ਬਾਈ- ਬਾਈਕ ਬਾਈਕ ਦੀ ਖੋਹ, ਬਾਈਕ ਦੀ ਖੋਹ ਜਿਹੜੀ ਹੈਗੀ, ਬਾਈਕ ਦੀ ਖੋਹ ਕੀਤੀ।
ਕਿੱਥੇ ਕੀਤੀ ਸੀ?
ਜਿਹੜਾ ਬਸਤੀ ਬਾਬਾ ਖੇਲ ਦੇ ਏਰੀਆ ਵਿੱਚ।
ਤੇ ਇਹਨਾਂ ਨੇ ਜਿਹੜਾ ਕਿ ਇਹ ਜਿਹੜੇ ਦੂਜਾ ਹਰਜਿੰਦਰ ਦੱਸਿਆ ਛੇ ਨੰਬਰ, ਇਹ ਤੁਸੀਂ ਆਪਣੀ ਇੰਟੈਲ ਤੇ ਫੜਿਆ ਨਾ?
ਦੇਖੋ, ਦੋਨੋਂ ਸਪੈਸੀਫਿਕਲੀ ਇੰਟੈਲੀਜੈਂਸ ਉਹ ਅ, ਸਾਡੀ ਜਿਹੜੀ ਟੀਮਾਂ ਹੈਗੀ ਫੀਲਡ ਦੇ ਵਿੱਚ ਅ, ਲੱਗੀਆਂ ਹੈਗੀ, ਉਹਨਾਂ ਨੇ ਇਹਨਾਂ ਨੂੰ ਐਫਰਟ ਰਾਉਂਡ ਅਪ ਕਰਕੇ ਅ, ਜਿਹੜਾ ਹੈਗਾ ਕਾਮਯਾਬੀ ਹਾਸਿਲ ਕੀਤੀ ਹੈ।
ਜਿਹੜਾ ਅਹ, ਹਰਜਿੰਦਰ ਵਾਲੇ ਤੁਸੀਂ ਦੱਸਿਆ ਕਿ ਕੈਫੇ ਦੇ ਬਾਹਰ ਲੁੱਟ ਕੀਤੀ ਸੀ, ਉਹ ਨਹੀਂ ਜਿਹੜੀ ਮੀ- ਮੀਆਂ ਬੀਬੀ ਜਲੰਧਰ ਹਾਈਟਸ ਤੋਂ ਆਏ ਸੀਗੇ ਉਹ ਦਵਾਈ ਲੈਣ ਲਈ, ਹਨਾ, ਸਵੇਰੇ ਸਵੇਰੇ?
ਹਾਂ, ਉਹੀ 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 ਸੈਡ ਸੈਡ ਕੇਸ ਹੀ ਹੈਗਾ। ਉਸ ਕੇਸ ਦੇ ਵਿੱਚ ਵੀ ਅਸੀਂ ਇਹਨਾਂ ਦੀ ਅਰੈਸਟ ਪਾਵਾਂਗੇ।
ਥਾਣੇ ਦੇ ਬਾਹਰ ਇੱਕ
ਜੀ ਜੀ ਜੀ।